ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਆਸਾ ਘਰ ਤੀਜਾ ਮਹੱਲਾ ਪਹਿਲਾ। ਲੱਖ ਲਸ਼ਕਰ ਲੱਖ ਵਾਜੇ ਨੇਜੇ ਲੱਖ ਊਠ ਕਰੇ ਸਲਾਮ। ਲੱਖਾਂ ਉਪਰ ਫੁਰਮਾਇਸ ਤੇਰੀ ਲੱਖ ਊਠ ਰਾਖੇ ਮਾਨ। ਜਾਂ ਪਤਿ ਲੇਖੇ ਤਾਂ ਪਵੇ ਤਾਂ ਸਭ ਨਿਰਾਫਲ ਕਾਮ। ਹਰਿ ਕੇ ਨਾਮ ਬਿਨਾ ਜਗ ਧੰਧਾ ਜੇ ਬਹੁਤਾ ਸਮਝਾਈਏ ਭੋਲਾ ਭੀ ਸੋ ਅੰਧੋ ਅੰਧਾ। ਰਹਾਉ। ਲੱਖ ਖਟੀਏ ਲੱਖ ਸੰਝੀਏ ਖਾਜੇ ਲੱਖ ਆਵੇ ਲੱਖ ਜਾਏ। ਜਾਂ ਪਤਿ ਲੇਖੇ ਤਾਂ ਪਵੇ ਤਾਂ ਜੀਅ ਕਿੱਥੇ ਫਿਰਿ ਪਾਹੇ। ਲੱਖ ਸਾਸਤ ਸਮਝਾਵਣੀ ਲੱਖ ਪੰਡਤ ਪੜ੍ਹੇ ਪੁਰਾਣ। ਜਾਂ ਪਤਿ ਲੇਖੇ ਤਾਂ ਪਵੇ ਤਾਂ ਸਭੇ ਕੁਪਰਵਾਣ। ਸਚੁ ਨਾਮ ਪਤਿ ਉਪਜੇ ਕਰਮ ਨਾਮ ਕਰਤਾਰ। ਅਹਨਿਸ ਹਿਰਦੇ ਜੇ ਵਸੇ ਨਾਨਕ ਨਦਰੀ ਪਾਰ। ਆਸਾ ਮਹਲਾ ਪਹਿਲਾ। ਦੀਵਾ ਮੇਰਾ ਏਕ ਨਾਮ ਦੁਖ ਵਿਚ ਪਾਇਆ ਤੇਲ। ਉਨ ਚਾਨਣ ਉਹ ਸੌਖਿਆ ਚੂਕਾ ਜਮ ਸਿਉ ਮੇਲ। ਲੋਕਾ ਮਤਿ ਕੋ ਫੱਕੜ ਪਾਏ ਲੱਖ ਮੜ੍ਹਿਆ ਕਰ ਏਕਠੇ ਏਕ ਰਤੀ ਲੈ ਪਾਹੇ। ਰਹਾਉ। ਪਿੰਡ ਪੱਤਲ ਮੇਰੀ ਕੇਸਰੋ ਕਿਰਿਆ ਸਚੁ ਨਾਮ ਕਰਤਾਰ। ਏਥੇ ਓਥੇ ਆਗੇ ਪਾਛੇ ਇਹੋ ਮੇਰਾ ਆਧਾਰ। ਗੰਗ ਬਨਾਰਸ ਸਿਫਤਿ ਤੁਮਾਰੀ ਨਾਵੇ ਆਤਮ ਰਾਮ। ਸੱਚਾ ਨਾਉਣ ਤਾਂ ਥੀਏ ਜਾਂ ਅਹਨਿਸ ਲਾਗੇ ਭਾਉ। ਇਕ ਲੋਕੀ ਹੋਰ ਸ਼ਮਸ਼ਰੀ ਬ੍ਰਾਹਮਣ ਭੱਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ ਕਾ ਕਬਹੂ ਨਿਖੁਟੇ ਨਾਹਿ। ਆਸਾ ਘਰ ਚਉਥਾ ਮਹੱਲਾ ਪਹਿਲਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਦੇਵਤਿਆਂ ਦਰਸ਼ਨ ਕੇ ਤਾਈਂ ਦੁਖ ਭੋਖ ਤੀਰਥ ਕੀਏ। ਜੋਗੀ ਜਤੀ ਜੁਗਤਿ ਮਹਿ ਰਹਤੇ ਕਰ ਕਰ ਭਗਵੇ ਭੇਖ ਲਏ। ਤਉ ਕਾਰਣ ਸਾਹਿਬਾ ਰੰਗ ਰਤੇ। ਤੇਰੇ ਨਾਮ ਅਨੇਕਾ ਰੂਪ ਅਨੰਤਾ ਕਹਿਣ ਨ ਜਾਈ ਤੇਰੇ ਗੁਣ ਕੇਤੇ। ਰਹਾਉ। ਦਰ ਘਰ ਮਹਿਲਾ ਹਸਤੀ ਘੋੜੇ ਛੋਡਿ ਵਿਲਾਇਤ ਦੇਸ ਗਏ। ਪੀਰ ਪੈਗੰਬਰ ਸਾਲਿਕ ਸਾਧਿਕ ਛੋਡੀ ਦੁਨੀਆ ਥਾਇ ਪਏ। ਸਾਧ ਸਹਿਜ ਸੁਖ ਰਸ ਕਸ ਤਜੀਅਲੇ ਕਾਪੜ ਛੋਡੇ ਚਮੜ ਲੀਏ। ਦੁਖੀਏ ਦਰਦਵੰਦ ਦਰ ਤੇਰੇ ਨਾਮ ਰਤੇ ਦਰਵੇਸ ਭਏ। ਖੱਲੜੀ ਖਪਰੀ ਲੱਕੜੀ ਚਮੜੀ ਸਿਖਾ ਸੂਤ ਧੋਤੀ ਕੀਨੀ। ਤੂੰ ਸਾਹਿਬ ਹਉ ਸਾਂਗੀ ਤੇਰਾ ਪ੍ਰਣਉ ਨਾਨਕ ਜਾਤ ਕੈਸੀ।
ਆਸਾ ਘਰ ਪੰਜਵਾਂ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਭੀਤਰ ਪੰਚ ਗੁਪਤ ਮਨ ਵਾਸੇ, ਥਿਰ ਨ ਰਹੇ ਜੈਸੇ ਭਵੇ ਉਦਾਸੇ। ਮਨ ਮੇਰਾ ਦਿਆਲ ਸੇਤੀ ਥਿਰ ਨ ਰਹੇ, ਲੋਭੀ ਕਪਟੀ ਪਾਪੀ ਪਖੰਡੀ ਮਾਇਆ ਅਧਿਕ ਲੱਗੇ। ਰਹਾਉ। ਫੂਲ ਮਾਲਾ ਗਲ ਪਹਿਰੋਗੀ ਹਾਰੋ, ਮਿਲੇਗਾ ਪ੍ਰੀਤਮ ਤਬ ਕਰੋਗੀ ਸ਼ਿੰਗਾਰੋ। ਪੰਚ ਸਖੀ ਹਮ ਏਕ ਪਧਾਰੋ, ਭੇਡ ਲੱਗੀ ਹੈ ਜੀਅੜਾ ਚਾਲਣਹਾਰੋ। ਪੰਚ ਸਖੀ ਮਿਲ ਰੁਦਨ ਕਰੇਹਾ, ਸਾਹੋ ਪਜੂਤਾ ਪ੍ਰਣਤ ਨਾਨਕ ਲੇਖਾ ਦੇਹਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਘਰ ਛੇਵਾਂ ਮਹੱਲਾ ਪਹਿਲਾ। ਮਨ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੂਤ ਧਾਰੀ। ਖਿਮਾ ਸ਼ਿੰਗਾਰ ਕਾਮਣ ਧਨ ਪਹਿਰੇ, ਰਾਵੇ ਲਾਲ ਪਿਆਰੀ। ਲਾਲ ਬਹੁ ਗੁਣ ਕਾਮਣ ਮੋਹੀ, ਤੇਰੇ ਗੁਣ ਹੋਏ ਨ ਅਵਰੀ। ਰਹਾਉ। ਹਰਿ ਹਰਿ ਹਾਰ ਕੰਠ ਲੈ ਪਹਿਰੇ, ਦਮੋਦਰ ਦੰਤ ਦੇਈ। ਕਰ ਕਰ ਕਰਤਾ ਕੰਗਣ ਪਹਿਰੇ, ਏਨ ਬਿਧ ਚਿਤ ਧਰੇਹੀ। ਮਧੂਸੂਦਨ ਕਰ ਮੁੰਦਰੀ ਪਹਿਰੇ, ਪਰਮੇਸਰ ਪਟ ਲੇਈ। ਧੀਰਜ ਧੜੀ ਬੰਧਾਵੇ, ਕਾਮਣ ਸ੍ਰੀ ਰੰਗ ਸੁਰਮਾ ਦੇਈ। ਮਨ ਮੰਦਰ ਜੇ ਦੀਪਕ ਜਾਲੇ, ਕਾਇਆ ਸੇਜ ਕਰੇਹੀ। ਗਿਆਨ ਰਾਉ ਜਬ ਸੇਝੇ ਆਵੇ, ਤਾਂ ਨਾਨਕ ਭੋਗ ਕਰੇਹੀ। ਆਸਾ ਮਹੱਲਾ ਪਹਿਲਾ। ਕੀਤਾ ਹੋਵੇ ਕਰੇ ਕਰਾਇਆ, ਤਿਸ ਕਿਆ ਕਹੀਏ ਭਾਈ। ਜੋ ਕਿਛ ਕਰਣਾ ਸੋ ਕਰ ਰਿਹਾ, ਕੀਤੇ ਕਿਆ ਚਤੁਰਾਈ। ਤੇਰਾ ਹੁਕਮ ਭਲਾ ਤੁਧ ਭਾਵੇ, ਨਾਨਕ ਤਾ ਕੋ ਮਿਲੇ ਵਡਾਈ। ਸਾਚੇ ਨਾਮ ਸਮਾਵੇ। ਰਹਾਉ। ਕਿਰਤ ਪਿਆ ਪਰਵਾਣਾ ਲਿਖਿਆ ਬਹੁੜ ਹੁਕਮ ਨ ਹੋਈ। ਜੈਸਾ ਲਿਖਿਆ ਤੈਸਾ ਪੜ੍ਹਿਆ, ਮੇਟ ਨ ਸਕੇ ਕੋਈ। ਜੇ ਕੋ ਦਰਗਹਿ ਬਹੁਤਾ ਬੋਲੇ, ਨਾਉ ਪਵੇ ਬਾਜ਼ਾਰੀ। ਸ਼ਤਰੰਜ ਬਾਜੀ ਪੱਕੇ ਨਾਹੀ, ਕੱਚੀ ਆਵੇ ਸਾਰੀ। ਨਾ ਕੋ ਪੜ੍ਹਿਆ ਪੰਡਿਤ ਬੀਨਾ, ਨਾ ਕੋ ਮੂਰਖ ਮੰਦਾ। ਬੰਦੀ ਅੰਦਰ ਸਿਫਤਿ ਕਰਾਏ, ਤਾਂ ਕੋ ਕਹੀਏ ਬੰਦਾ। ਆਸਾ ਮਹੱਲਾ ਪਹਿਲਾ। ਗੁਰ ਕਾ ਸ਼ਬਦ ਮਨੇ ਮੈਂ ਮੁੰਦਰਾ, ਖਿੰਥਾ ਖਿਮਾ ਹੰਢਾਓ। ਜੋ ਕਿਛ ਕਰੇ ਭਲਾ ਕਰ ਮਾਨੋ, ਸਹਿਜ ਜੋਗ ਨਿਧ ਪਾਓ। ਬਾਬਾ ਜੁਗਤਿ ਜੀਉ ਜੁਗੋ ਜੁਗ ਜੋਗੀ, ਪਰਮ ਤੰਤ ਮਹਿ ਜੋਗੰ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਰਹਾਉ। ਸਿਵ ਨਗਰੀ ਮੈਂ ਆਸਣ ਬੈਸੋ, ਕਲਪ ਤਿਆਗੀ ਬਾਦੰ। ਸਿੰਝੀ ਸ਼ਬਦ ਸਦਾ ਧੁਨ ਸੋਹੇ, ਅਹਨਿਸ ਪੂਰੇ ਨਾਦੰ। ਪਤ ਵਿਚਾਰ ਗਿਆਨ ਮਤ ਡੰਡਾ, ਵਰਤਮਾਨ ਬਭੂਤੰ। ਹਰਿ ਕੀਰਤ ਰਹਿ ਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ। ਕਹੋ ਨਾਨਕ ਸੁਣ ਭਰਥਰਿ ਜੋਗੀ, ਪਾਰਬ੍ਰਹਮ ਲਿਵ ਏਕੰ। ਆਸਾ ਮਹੱਲਾ ਪਹਿਲਾ। ਗੁਰ ਕਰ ਗਿਆਨ ਧਿਆਨ ਕਰ ਧਾਵੇ ਕਰ ਕਰਨੀ ਕਸ ਪਾਈਏ। ਭਾਠੀ ਭਵਨ ਪ੍ਰੇਮ ਕਾ ਪੋਚਾ ਇਨ ਇਤ ਰਸ ਅਮਿਓ ਚੁਆਈਏ। ਬਾਬਾ ਮਨ ਮਤਵਾਰੋ ਨਾਮ ਰਸ ਪੀਵੇ ਸਹਿਜ ਰੰਗ ਰਚ ਰਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ ਸ਼ਬਦ ਅਨਾਹਦ ਗਹਿਆ। ਰਹਾਉ। ਪੂਰਾ ਸਾਚ ਪਿਆਲਾ ਸਹੀਜੇ ਤਿਸੇ ਪਿਆਏ ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਪਾਰੀ ਹੋਵੇ ਕਿਆ ਮਧ ਛੂਛੇ ਭਾਉ ਧਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪਰਵਾਣ ਭਇਆ। ਦਰ ਦਰਸ਼ਨ ਕਾ ਪ੍ਰੀਤਮ ਹੋਵੇ ਮੁਕਤ ਬੈਕੁੰਠੇ ਕਰੇ ਕਿਆ। ਸਿਫਤਿ ਰਤਾ ਸਦ ਬੈਰਾਗੀ ਜੂਏ ਜਨਮ ਨ ਹਾਰੇ। ਕਹੋ ਨਾਨਕ ਸੁਣ ਭਰਥਰਿ ਜੋਗੀ ਖੀਵਾ ਅੰਮ੍ਰਿਤ ਧਾਰੇ। ਆਸਾ ਮਹੱਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ। ਆਪੇ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜ੍ਹਾਇਆ। ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨ ਆਇਆ। ਕਰਤਾ ਤੂੰ ਸਭਨਾ ਕਾ ਸੋਈ। ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨ ਹੋਈ। ਰਹਾਉ। ਸਕਤਾ ਸੀਹੋ ਮਾਰੇ ਪੈ ਵਗੇ ਖਸਮੇ ਸਾਹ ਪੁਰਸਾਈ। ਰਤਨ ਵਿਗਾੜ ਵਿਗੋਏ ਕੁੱਤੀ ਮੁਇਆ ਸਾਰ ਨ ਕਾਈ। ਆਪੇ ਜੋੜ ਵਿਛੋੜੇ ਆਪੇ ਵੇਖ ਤੇਰੀ ਵਡਿਆਈ। ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ। ਖਸਮੇ ਨਦਰੀ ਕੀੜਾ ਆਵੇ ਜੇਤੇ ਚੁਗੇ ਦਾਣੇ। ਮਰ ਮਰ ਜੀਵੇ ਤਾਂ ਕਿਛ ਪਾਏ ਨਾਨਕ ਨਾਮ ਵਖਾਣੇ। ਮਰ ਮਰ ਜੀਵੇ ਤਾਂ ਕਿਛ ਪਾਏ ਨਾਨਕ ਨਾਮ ਵਖਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।